ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹਾਂ ਜੀ ਆਪਾਂ ਅੱਜ ਬਾਈ ਹਰਦੀਸ਼ਪਾਲ ਜੀ ਦੇ ਖੇਤ ਤੇ ਚੰਡੀਗੜ੍ਹ ਤੋਂ ਇੱਕ ਸਪੈਸ਼ਲ ਟੀਮ ਆਈ ਹੋਈ ਹੈ ਤੇ ਮਿਲਵਾਉਣੇ ਉਹਨਾਂ ਨਾਲ ਵੀ। ਜਿਹੜੀ ਬਾਈ ਆਰਗੈਨਿਕ ਖੇਤੀ ਕਰਦਾ, ਉਹਦੇ ਆਧਾਰ ਤੇ ਇਹ ਅੱਜ ਜਿਹੜੀ ਟੈਸਟਿੰਗ ਹੋ ਰਹੀ ਹੈ ਬਾਈ ਦੇ ਬਾਗ ਦੀ, ਅਮਰੂਦ ਹੋ ਗਏ ਤੇ ਜਿਹੜੀ ਹੋਰ ਜਿਹੜੀ ਉਪਜਾਊ ਮਿੱਟੀ ਹੈ, ਕਿੰਨਾ ਕੁ ਜਿਹੜੀ ਆਪਾਂ ਜ਼ਮੀਨ ਦੀ ਸਿਹਤ ਕਹਿ ਦਈਏ ਬਾਈ ਦੀ ਵਧੀਆ ਤੇ ਕੀ ਅੱਜ ਤੱਕ ਉਹਨੇ ਮੁਨਾਫਾ ਖੱਟਿਆ। ਆਜੋ ਦਿਖਾਉਣੇ ਆ ਤੁਹਾਨੂੰ। ਸਕਰੀਨ ਤੇ ਜਿਹੜਾ ਤੁਸੀਂ ਹੁਣ ਇਹ ਬਾਗ ਦੇਖ ਰਹੇ ਹੋ, ਇਹ ਹਿਸਾਰ ਸਫੈਦਾ ਵੈਰਾਈਟੀ ਅਮਰੂਦ ਦਾ ਬਾਗ ਹੈ ਤੇ ਬੈੱਡਾਂ ਉੱਪਰ ਇਹ ਲੱਗਿਆ ਹੋਇਆ ਜੀ। ਤੇ ਜਿਹੜੀ ਇੱਥੇ ਲੇਬਰ ਕੰਮ ਕਰਦੀ ਹੈ ਬਾਈ ਚਾਚੇ ਪੋਪੇ ਮਾਲੀ ਵਰਗੇ ਇਹ ਬੰਦੇ, ਇੱਥੇ ਇਹ ਟੀਮ ਕੰਮ ਕਰਦੀ ਹੈ। ਤੇ ਜਿਹੜੀ ਚੰਡੀਗੜ੍ਹ ਤੋਂ ਟੀਮ ਆਈ ਹੋਈ ਹੈ ਗ੍ਰੀਨ ਫੇਅਰ ਟੀਮ, ਜਿਹੜੀ ਕਿ ਉਹ ਮਿੱਟੀ ਹੈ।
ਨਹੀਂ, ਪਹਿਲਾਂ ਮੈਨੂੰ ਮੈਨੂੰ ਇਹ ਗੱਲ ਹੈ ਕਿ ਆਪਾਂ ਜਿਹੜੇ
ਮਿਲਾਉਣੇ ਆ ਜੀ, ਆਜੋ।
ਤੁਸੀਂ ਸਵਾਲ ਪੁੱਛੋਗੇ, ਕਿਵੇਂ ਕਰੋਗੇ ਮੈਨੂੰ?
ਏਦਾਂ ਨਾ ਮੈਡਮ,
ठीक है, मैं पूछती हूँ, मैं पूछती हूँ, आप जवाब देना, फिर मेरी वर्कशॉप भी है।
ਭਾਈ ਥੋੜਾ ਨਾ ਤੁਸੀਂ ਹਲਕਾ ਜਿਹਾ ਸਟੇਬਲ ਹੋ ਕੇ ਬੈਠੋ ਏਦਾਂ।
ਅੱਛਾ,
ਕੰਫਰਟੇਬਲ ਕਿਵੇਂ? ਐ- ਐਵੇਂ ਹੀ ਸਿੱਧੇ ਬੈਠ ਕੇ ਤੁਸੀਂ।
ਬਸ ਆਹੀ ਠੀਕ ਹੈ ਮੈਂ
ਹਾਂ, ਬਸ ਏਦਾਂ ਠੀਕ ਰਹੋ, ਹਨਾ।
जी, आपका खेत अलग लग रहा है हमको पंजाब के दूसरे खेतों से, तो आप क्या करते हैं अपनी मिट्टी में कि आपकी ऑर्गेनिक कार्बन इतनी ज़्यादा है और काफ़ी सारी मल्चिंग दिख रही है यहाँ पे हमको, तो बाकी खेतों में सफाई दिखती है, तो आपने क्या किया वहाँ?
ਮੈਮ, ਇਹ ਤਰ੍ਹਾਂ ਤਾਂ ਆਪਾਂ ਸ਼ੁਰੂ ਤੋਂ ਹੀ ਤਾਂ ਦੇਖਿਆ ਸੀ, ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਵੀ ਜਿਹੜਾ ਕਾਰਬਨ ਹੀ ਇੱਕ ਮੇਨ ਚੀਜ਼ ਹੈਗੀ ਹੈ ਨਾ, ਮਾਈਕਰੋਬ ਦੀ ਖੁਰਾਕ ਹੈਗੀ ਹੈ। ਤੇ ਪਹਿਲਾਂ ਅਸੀਂ ਇਹ ਰੇਜ਼ ਬੈੱਡ ਬਣਾਏ ਹੋਏ ਹੈਗੇ, ਇਹ ਤੇ ਅਸੀਂ ਟਿਲੇਜ ਨਹੀਂ ਕਰਦੇ ਗੇ। ਮੇਨ ਟਿਲੇਜ ਕਰਤੀ ਤਾਂ ਜੋ ਕਾਰਬਨ ਅਸੀਂ ਵਿੱਚ ਮਿੱਟੀ ਤੋਂ ਉੱਡ ਜਾਂਦਾ ਹੈਗਾ ਹਵਾ ਦੇ ਵਿੱਚ, ਹਨਾ ਜੀ। ਉਹਨੂੰ ਕੈਚ ਕਰਨ ਵਾਸਤੇ ਅਸੀਂ ਇਹਦੇ ਵਿੱਚ ਪਰਾਲੀ ਕੁਤਰ ਕੇ, ਸਾਡਾ ਇੱਕ ਏਕੜ ਦਾ ਔਰਚਰਡ ਹੈ ਜੀ ਇਹ ਗਾਵਾ ਦਾ, ਇਹਦੇ ਵਿੱਚ ਢਾਈ ਤਿੰਨ ਕਿੱਲਿਆਂ ਦੀ ਪਰਾਲੀ ਅਸੀਂ ਪਾ ਦਿੰਦੇ ਹਾਂ ਕੁਤਰ ਕੇ। ਪੱਤਿਆਂ ਦੀ ਜਿਵੇਂ ਕਟਿੰਗ ਕਰਦੇ ਸੀ ਗਾਵਾ ਦੀ, ਇਹਦੀ ਕਟਿੰਗ ਸਾਰੀ ਇੱਥੇ ਸਿੱਟ ਦੇਂਗੇ। ਲਾਈਵ ਮਲਚ ਕਰਦੇ, ਜਿਵੇਂ ਕਾਊ ਪੀ ਕੀਤਾ ਹੋਇਆ ਸੀ ਨਾ, ਚੌਲੇ ਲੱਗੇ ਹੋਏ ਹੈਗੇ, ਇਹਦੀ ਕਰ ਦਿਆਂਗੇ। ਜਿੰਨੀ ਵੀ ਵੇਸਟ ਹੁੰਦੀ ਹੈ, ਘੱਟੋ ਘੱਟ ਵੀ ਮੰਨ ਕੇ ਚਲੋ ਜੇ ਅਸੀਂ ਪਰਾਲੀ ਕੁਤਰ ਕੇ ਪਾਈਏ ਝੋਨੇ ਦੀ, ਤਾਂ ਅਸੀਂ ਢਾਈ ਤਿੰਨ ਕਿੱਲੇ ਦੀ ਪਰਾਲੀ ਕਿੱਲੇ ਵਿੱਚ ਖਪਤ ਹੋ ਜਾਂਦੀ ਹੈਗੀ। ਹੁਣ ਜੋ ਰੇਨੀ ਸੀਜ਼ਨ ਆਊਗਾ, ਉਦੋਂ ਕੀ ਹੋਊਗਾ? ਸਾਰੀ ਪਰਾਲੀ ਖਤਮ ਹੋ ਜਾਣੀ ਹੈਗੀ। ਮਤਲਬ ਕਿ ਇੰਨੀ ਡਾਈਜੈਸਟ ਹੋ ਜਾਂਦੀ ਪਰਾਲੀ, ਇੰਨੇ ਮਾਈਕਰੋਬਸ ਇੱਥੋਂ ਡੇ ਬਾਏ ਡੇ ਇੰਪਰੂਵ ਹੋ ਰਿਹਾ ਹੈਗਾ ਸੋਇਲ।
हरदीप जी, आपने कभी सॉइल टेस्ट करवाया है?
ਹਾਂਜੀ, ਪਹਿਲਾਂ ਤਾਂ ਵੈਸੇ ਜਿਵੇਂ ਸਰਕਾਰੀ ਸੰਸਥਾ ਉੱਥੋਂ ਕਰਾਉਂਦੇ ਸੀਗੇ, ਉਹ 'ਚ ਬਾਇਓਲੋਜੀ ਨਹੀਂ ਆਉਂਦੀ ਸੀ, ਕੈਮਿਸਟਰੀ ਇਕੱਲੀ ਦੱਸਦੇ ਸੀਗੇ ਨਾ ਵਿੱਚ ਵਗੈਰਾ। ਪਰ ਅਸੀਂ ਜਦੋਂ ਗ੍ਰੀਨ ਫੇਅਰ ਤੋਂ ਕਰਾਇਆ, ਚੰਡੀਗੜ੍ਹ ਤੋਂ, ਆਈਸਸ ਯੂਨੀਵਰਸਿਟੀ ਤੋਂ, ਮੈਡਮ ਕੋਮਲ ਜਸਵਾਲ ਜੀ ਤੋਂ, ਉਦੋਂ ਸਾਰੀ ਬਾਇਓਲੋਜੀ ਚੈੱਕ ਹੋਈ ਹੈ ਨਾ, ਇਹਦਾ ਕਾਰਬਨ ਪਤਾ ਲੱਗਿਆ, ਉਹ ਚੀਜ਼ਾਂ ਦਾ ਬਹੁਤ ਪਤਾ ਲੱਗਿਆ, ਬ੍ਰਿਕਸ ਵੈਲਿਊ ਦਾ ਪਤਾ ਲੱਗਿਆ ਕਿ ਅਸੀਂ ਦੇਖਿਆ ਵੀ ਬ੍ਰਿਕਸ ਵੈਲਿਊ ਕੀ ਚੀਜ਼ ਹੈਗੀ ਹੈ, ਜੇ ਕਾਰਬਨ ਪੂਰਾ ਹੈ, ਮਾਈਕਰੋਬਾਇਓਲੋਜੀ ਪੂਰੀ ਹੈ, ਤਾਂ ਜਿੰਨੇ ਵੀ ਸੂਰਜ ਤੋਂ ਪ੍ਰੋਟੀਨ ਪੈਦਾ ਬਣਦੇ ਹੈਗੇ ਆ, ਤਰ੍ਹਾਂ ਤਰ੍ਹਾਂ ਸ਼ੂਗਰ ਬਣਦੀ ਹੈਗੀ ਹੈ, ਉਹ ਇੱਕ ਉਹਦੀ ਚੇਨ ਬਣੀ ਹੋਈ ਹੈਗੀ। ਹੁਣ ਸਾਡਾ ਬ੍ਰਿਕ ਵੈਲਿਊ ਹੈ, ਇਹਦੀ ਪੰਦਰਾਂ ਆ ਰਹੀ ਹੈ। ਇਹਦਾ ਮੀਨਸ ਵੀ ਸ਼ੂਗਰ ਬਹੁਤ ਬਣ ਰਹੀ ਹੈ। ਜਿੰਨੇ ਵੀ ਸ਼ਾਕਾਹਾਰੀ ਕੀੜੇ ਹੁੰਦੇ ਗੇ, ਉਹਨਾਂ ਦੇ ਪੈਨਕ੍ਰੀਆ ਨਹੀਂ ਹੁੰਦਾ ਹੈਗਾ, ਉਹ ਸ਼ੂਗਰ ਡਾਈਜੈਸਟ ਨਹੀਂ ਕਰ ਪਾਉਂਦੇ ਗੇ, ਇਸ ਲਈ ਇੱਥੇ ਕੀੜੇ ਘੱਟ ਆਉਂਦੇ ਹੈਗੇ। ਇਹ ਸਾਨੂੰ ਕੋਮਲ ਜਸਵਾਲ ਜੀ ਤੋਂ ਪਤਾ ਲੱਗਿਆ ਨਾ ਵੀ ਇਹ ਚੀਜ਼ ਇੱਕ ਵਰਕ ਵਰਕ ਕਰਦੀ ਇਸ ਤਰ੍ਹਾਂ ਦੀ।
ये नॉइज आ रहा है क्या ट्रैक्टर वाला? क्योंकि
ਇਹ
मैम, आप ये माइक वैसे आप यहाँ पर रख लो अपने।
काला।
ਉਹ ਮਾੜਾ ਕਹਿ ਮਾਸਟਰ ਜੀ, ਉਹ ਟਰੈਕਟਰ ਪਰੇ ਨੂੰ ਕਰ ਲਓ, ਕੇ ਜਾਏ।
ਕਹਿ ਕੇ ਕਹਿ ਕੋਈ ਤਾਂ ਬੰਦ ਇਹ ਤਾਂ ਕਹਿ ਦੋ ਮਿੰਟ ਬੰਦ ਕਰ ਕਰਾਉਣੇ ਕਰਾਉਣੇ ਬੰਦ ਕਰੋ।